ਅੱਜ ਦੀ ਇਸ ਵੀਡੀਓ ਦੇ ਵਿੱਚ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਦੱਸ ਦੇ ਕਿ ਮੋਤੀ ਮਹਿਲ ਇੱਕ ਵਾਰ ਫਿਰ ਤੋਂ ਆਪਣੀ ਸੰਗਰੂਰ ਦੇ ਲੋਕਾਂ ਦੀ ਸੇਵਾ ਲਈ ਹਾਜ਼ਰ ਹੋ ਚੁੱਕਿਆ। ਸੋ ਅੰਦਰ ਚੱਲਦੇ ਹਾਂ ਤੇ ਅੰਦਰ ਚੱਲ ਕੇ ਸਾਰੀ ਵਾਈਬ ਜਾਣਕਾਰੀ ਚੈੱਕ ਕਰਦੇ ਹਾਂ ਕਿ ਮੋਤੀ ਮਹਿਲ ਪਹਿਲਾਂ ਵਾਲਾ ਹੀ ਹੈ।
ਠੀਕ ਹੈ ਸਰ, ਬਹੁਤ ਵਧੀਆ ਜੀ।
ਕੀ ਨਾਮ ਹੈ ਤੁਹਾਡਾ ਸਰ?
ਸਰ, ਮੇਰਾ ਨਾਮ ਰਛਪਾਲ ਸਿੰਘ ਹੈ ਜੀ।
ਰਛਪਾਲ ਜੀ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ, ਮੈਨੂੰ ਤਾਂ ਖੈਰ ਬੜੀ ਅੱਛੀ ਫੀਲ ਆਈ ਹੈਗੀ ਕਿ ਮੋਤੀ ਮਹਿਲ ਦੇ ਵਿੱਚ ਮੈਂ ਬੜੇ ਅਰਸੇ ਬਾਅਦ ਆਇਆ ਗਾ।
ਠੀਕ ਹੈ ਜੀ। ਬਿਲਕੁਲ ਜੀ।
ਕੀ ਰਿਹਾ ਕਿ ਵੀ ਇੱਕੋ ਦਮ ਉਹ ਹੋਣਾ ਪਿਆ ਤੇ ਦੁਬਾਰੇ ਹੁਣ ਆਏ ਹੋਗੇ?
ਸਾਨੂੰ ਨਾ ਜੀ ਬਹੁਤ ਬਹੁਤ ਵਧੀਆ ਪਿਆਰ ਮਿਲਿਆ ਸੀਗਾ ਸੰਗਰੂਰ ਦੇ ਲੋਕਾਂ ਦਾ।
ਜੀ।
ਠੀਕ ਹੈ, ਕਿਉਂਕਿ ਅਸੀਂ ਮਤਲਬ quality, food quality, service quality, ਠੀਕ ਹੈ, ਇਹ ਚੀਜ਼ ਲੈ ਕੇ ਚੱਲ ਰਹੇ ਸੀਗੇ ਔਰ ਬਹੁਤ ਅੱਛਾ ਸਾਨੂੰ ਰਿਸਪੌਂਸ ਮਿਲਿਆ ਜੀ। ਕੁਛ ਕੁ ਰੀਜਨ ਰਹੇ, ਠੀਕ ਹੈ, ਵਿੱਚ ਦੀ ਬ੍ਰੇਕਡਾਊਨ ਆ ਗਿਆ। ਠੀਕ ਹੈ, ਪਰ ਹੁਣ ਅਸੀਂ ਮਤਲਬ ਪਹਿਲਾਂ ਨਾਲੋਂ ਬੈਟਰ ਕੁਆਲਿਟੀ ਤੇ ਕੁਛ ਕੁ ਕਾਫੀ ਸਾਰੀਆਂ ਐਡੀਸ਼ਨਾਂ ਦੇ ਨਾਲ ਅਸੀਂ ਦੁਬਾਰਾ ਆਏ ਹਾਂ ਜੀ। ਠੀਕ ਹੈ ਕਿ ਪ੍ਰੋਫੈਸ਼ਨਲ ਬੰਦੇ ਦੁਬਾਰਾ ਹਾਇਰ ਕੀਤੇ ਨੇ।
ਠੀਕ ਹੈ।
ਠੀਕ ਹੈ, ਫੂਡ ਕੁਆਲਿਟੀ, ਸਰਵਿਸ ਕੁਆਲਿਟੀ, ਠੀਕ ਹੈ, ਇਹ ਸਾਡੀ ਪ੍ਰਾਇਓਰਟੀ ਹੈ। ਠੀਕ ਹੈ।
ਜਾਣਨਾ ਚਾਹਾਂਗਾ ਰਛਪਾਲ ਜੀ, ਕੀ ਕੀ ਫੈਸਿਲਿਟੀਜ਼ ਨੇ ਜਿਹੜੀਆਂ ਤੁਸੀਂ ਦੇ ਰਹੇ ਹੋਗੇ ਸੰਗਰੂਰ?
ਸਾਡੇ ਕੋਲ ਫਿਲਹਾਲ ਦੇਖੋ ਜੀ, ਬੇਸਮੈਂਟ ਦੇ ਵਿੱਚ ਸਾਡਾ ਬਾਰ ਹੈ ਜੀ।
ਜੀ।
ਠੀਕ ਹੈ, ਉਸ ਤੋਂ ਉੱਪਰ ਗਰਾਊਂਡ ਫਲੋਰ ਦੇ ਵਿੱਚ ਸਾਡਾ ਰੈਸਟੋਰੈਂਟ ਹੈ ਜੀ ਤੇ ਕਿੱਟੀ ਹਾਲ ਹੈ ਸਾਡੇ ਕੋਲ। 50 ਤੋਂ 60 ਬੰਦਿਆਂ ਦੀ ਉੱਥੇ ਗੈਦਰਿੰਗ ਹੋ ਜਾਂਦੀ ਹੈਗੀ ਹੈ।
ਓਕੇ।
ਜਿਵੇਂ ਕੋਈ ਬਰਥਡੇ ਪਾਰਟੀ ਹੋ ਗਈ, ਰਿੰਗ ਸੈਰੇਮਨੀ ਹੋ ਗਈ ਜੀ, ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਓਕੇਜਨ ਹੈਗਾ, ਉਹ ਉੱਥੇ ਕਿੱਟੀ ਹਾਲ 'ਚ ਅਸੀਂ ਕਰਦੇ ਹਾਂ ਜੀ।
ਜੀ।
ਠੀਕ ਹੈ, ਉਸ ਤੋਂ ਉੱਪਰ ਸਾਡਾ ਫਸਟ ਫਲੋਰ ਦੇ ਉੱਪਰ ਬੈਂਕਟ ਹਾਲ ਹੈ ਜੀ।
ਹੂੰ।
ਠੀਕ ਹੈ, 80 ਤੋਂ 100 ਬੰਦੇ ਦੀ ਉੱਥੇ ਗੈਦਰਿੰਗ ਹੁੰਦੀ ਹੈਗੀ ਹੈ।
ਓਕੇ।
ਕੋਈ ਮੈਰਿਜ ਸੈਰੇਮਨੀ ਹੈਗੀ ਹੈ, ਰਿੰਗ ਸੈਰੇਮਨੀ ਹੈਗੀ ਹੈ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਹੈਗਾ, ਉਹ ਅਸੀਂ ਉੱਥੇ ਕਰਦੇ ਹੈਗੇ ਹਾਂ।
ਜੀ।
ਠੀਕ ਹੈ, ਔਰ ਮਤਲਬ ਜਿਹੜਾ ਅਸੀਂ ਬੈਂਕੁਏਟ ਦੇ ਵਿੱਚ ਫਾਈਨ ਡਾਈਨ 'ਤੇ ਜਿਹੜਾ ਟੇਸਟ ਦੇ ਰਹੇ ਹਾਂ, ਉਹੀ ਸਾਡਾ ਟੇਸਟ ਹੋਊਗਾ ਬੈਂਕੁਏਟ ਦੇ ਵਿੱਚ ਹੋਊਗਾ।
ਓਕੇ।
ਮਤਲਬ ਇਹ ਨਹੀਂ ਹੈਗਾ ਵੀ ਜਿਵੇਂ ਆਪਣਾ ਅਸੀਂ ਫਾਈਨ ਡਾਈਨ 'ਤੇ ਸਾਡਾ ਕੋਈ ਹੋਰ ਟੇਸਟ ਹੈਗਾ ਜਾਂ ਉੱਪਰ ਅਸੀਂ ਬੈਂਕੁਏਟ ਦੇ ਵਿੱਚ ਅਸੀਂ ਕੁਆਲਿਟੀ ਲੋ ਕਰਕੇ ਉਹ ਚੀਜ਼ ਕਰਤੀ ਹੈਗੀ, ਨਹੀਂ। ਸਾਡਾ ਜਿਹੜਾ ਫਾਈਨ ਡਾਈਨ 'ਤੇ ਟੇਸਟ ਹੈਗਾ, ਉਹੀ ਸਾਡਾ ਬੈਂਕੁਏਟ ਦੇ ਵਿੱਚ ਅਸੀਂ ਪਾਰਟੀ ਦੇ ਵਿੱਚ ਦੇਣਾ ਹੈਗਾ। ਆਪਾਂ ਨੂੰ ਕੰਪੀਟੀਸ਼ਨ ਦਾ ਕੋਈ ਡਰ ਨਹੀਂ ਹੈਗਾ।
ਹੂੰ।
ਜੇ ਆਪਾਂ ਮਤਲਬ ਸਟੈਂਡ ਕਰ ਰਹੇ ਹਾਂ ਤਾਂ ਕੁਆਲਿਟੀ ਦੇ ਦਮ 'ਤੇ ਹੀ ਸਟੈਂਡ ਕਰਾਂਗੇ ਜੀ।
ਬਿਲਕੁਲ।
ਠੀਕ ਹੈ ਨਾ, ਜੇ ਤੁਹਾਡੇ ਕੋਲ ਕੁਆਲਿਟੀ ਅੱਛੀ ਹੈ ਨਾ ਜੀ, ਤੁਹਾਡੀ ਸ਼ੋਪ ਨਾ ਜੀ ਕਿਸੇ ਖੂੰਜੇ ਦੇ ਵਿੱਚ ਵੀ ਹੈ ਨਾ ਜੀ, ਕਸਟਮਰ ਤੁਹਾਡੇ ਕੋਲ ਉੱਥੇ ਜਾ ਕੇ ਵੀ ਤੁਹਾਡੇ ਆਪਣਾ ਉਹ ਕਰੂਗਾ ਜੀ, ਟਰਾਈ ਕਰੂਗਾ।
ਤੇ ਦੂਸਰਾ ਮੋਤੀ ਮਹਿਲ ਦਾ ਲੇਬਲ ਹੈ, ਕਿਉਂਕਿ ਮੋਤੀ ਮਹਿਲ ਬਹੁਤ ਪੁਰਾਣੀ ਚੇਨ ਹੈ।
ਮੋਤੀ ਮਹਿਲ ਦਾ ਲੇਬਲ ਹੈ ਜੀ, ਬ੍ਰਾਂਡ ਹੈ, ਠੀਕ ਹੈ ਨਾ। ਅਸੀਂ ਇਹ ਨਹੀਂ ਹੈਗਾ ਮਤਲਬ ਬ੍ਰਾਂਡ ਨੂੰ ਉਹਨੂੰ ਮੇਨਟੇਨ ਕੀਤਾ ਜੀ ਅਸੀਂ।
ਹਾਂ।
ਇੱਕ ਮਹੀਨਾ ਹੋ ਗਿਆ ਸਾਨੂੰ ਜੀ, ਠੀਕ ਹੈ ਨਾ ਜੀ, ਮਤਲਬ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਜੀ।
ਸਾਡੀ ਗੈਸਟ ਦੀ ਫੀਡਬੈਕ ਇਹ ਹੋ ਰਹੀ ਹੈ ਵੀ ਅਸੀਂ ਬਹੁਤ ਮਿਸ ਕੀਤਾ ਸੀਗੇ ਜੀ, ਠੀਕ ਹੈ ਨਾ, ਪਰ ਹੁਣ ਅਸੀਂ ਦੁਬਾਰਾ ਜਦੋਂ ਤੁਹਾਡਾ ਫੂਡ ਟਰਾਈ ਕੀਤਾ ਹੈਗਾ ਤਾਂ ਸਾਨੂੰ ਉਹੀ ਟੇਸਟ ਪਹਿਲਾਂ ਨਾਲੋਂ ਫਾਰ ਬੈਟਰ ਮਿਲਿਆ ਜੀ ਸਾਨੂੰ।
ਹੂੰ। ਹੂੰ। ਆ ਚੁੱਕਿਆ ਹੈਗਾ ਓਰੀਓ ਸ਼ੇਕ। ਹਾਂ ਹਾਂ ਹਾਂ, ਇਹ ਗਰਮੀ 'ਚ ਠੰਡ ਪੈ ਗਈ ਤੇ ਪੂਰਾ ਓਰੀਓ ਕ੍ਰਸ਼ ਕਰਕੇ ਪਾ ਰੱਖਿਆ। ਸੋ ਸਨੈਕਸ ਤਾਂ ਮੇਰੇ ਕੋਲ ਆ ਚੁੱਕੇ ਨੇ, ਮੈਂ ਸਕਾਈ ਲੌਂਜ ਤੇ ਬੈਠਾ ਤੇ ਕੁਝ ਕੁਝ ਜੋ ਆਈਟਮਸ ਇਹਨਾਂ ਦੀਆਂ ਮੇਨ ਨੇਗੀਆਂ ਉਹ ਤੁਹਾਨੂੰ ਚੈੱਕ ਕਰਵਾਉਂਗਾ। ਤੇ ਮੇਰੇ ਕੋਲ ਕਾਫੀ ਵੈਰਾਈਟੀ ਆ ਗਈ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋ। ਤੇ ਪਹਿਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਚਾਈਨੀਜ਼ ਦੇ ਵਿੱਚ ਹੈ ਕੀ। ਸੋ ਮੇਰੇ ਨਾਲ ਨੇ ਸਰ, ਮੇਰੇ ਕੋ ਬਤਾਓਗੇ ਕਿਆ ਕਿਆ ਆਈਟਮ ਹੈ ਇਹ?
ये सर अपना चाइनीज़ की आइटम है सर, कोकोनट चीज़
ਇਹ ਕੋਕੋਨਟ ਚੀਜ਼ ਹੈ?
हाँ जी, कोकोनट चीज़ रोल है सर।
ਓਕੇ।
और ये भी अपनी चाइनीज़ की है सर। ये सेसमिन नूडल्स रोल्स है सर।
ਓਕੇ। ਸੈਸਮਿਨ ਨੂਡਲ ਰੋਲਸ, ਅੱਛਾ, ਠੀਕ ਹੈ।
ਸਰ।
ਤੇ ਇਹਦੇ ਇਹ ਸੌਸ ਹੈਗੀ?
सॉसेज है सर।
ਓਕੇ।
ਨਾਲ ਚੈੱਕ ਕਰ ਸਕਦੇ ਹੋ।
ਤੇ ਉਹ ਮਨਚੂਰੀਅਨ ਹੈ?
जी, नहीं सर, ये क्वांटिटी की डिश है सर।
ਅੱਛਾ।
जी सर।
ਮੈਨੂੰ ਤਾਂ ਮਨਚੂਰੀਅਨ ਲੱਗਿਆ ਸੀ।
Manchurian sir.
Okay.
ये और इसमें फ्रेश क्रीम होगी, पाइनएप्पल जूस होगा।
ਪਾਈਨਐਪਲ, ਓਕੇ। ਬੜਾ ਯੂਨੀਕ ਜਿਹਾ ਯਾਰ, ਟੇਸਟ ਚੈੱਕ ਕਰਵਾ ਲਈਏ ਤੁਹਾਨੂੰ। ਬਹੁਤ ਸਵਾਦ ਹੈ। ਕੋਕੋਨਟ ਚੀਜ਼ ਰੋਲ ਹੈ ਇਹ। ਇਹ ਦੇਖੋ ਜੀ, ਇਹਦਾ ਵੀ ਕਰੰਚੀ ਹੈ। ਤੋਂ ਬਾਹਰ ਜਾਂਦੇ ਸੀ ਇਹ ਚੀਜ਼ ਲਈ ਕਿ ਯਾਰ ਕੁਝ ਅਲੱਗ ਖਾਈਏ, ਬਟ ਹੁਣ ਸੰਗਰੂਰ ਵੀ ਚੇਂਜ ਹੁੰਦਾ ਜਾ ਰਿਹਾ, ਹਰੇਕ ਚੀਜ਼ ਅਵੇਲੇਬਲ ਹੈ। ਇਹਦੀ ਪ੍ਰੈਪਰੇਸ਼ਨ ਦੇਖੋ ਦੋਸਤੋ, ਤੇ ਆ ਜਿਹੜੀ ਆਲੇ ਦੁਆਲੇ ਲੇਅਰ ਦੇਖ ਰਹੇ ਹੋ, ਇਹ ਨੂਡਲਸ ਨੇ, ਹੈ ਨਾ ਸਰ? ਇਹ ਨੂਡਲਸ ਹੈ। ਬਹੁਤ ਸਵਾਦ ਸੱਚੀ। ਚਾਈਨੀਜ਼ ਦੀ ਇੱਕ ਹੋਰ ਆਈਟਮ ਹੈ ਜਿਹੜੀ ਕਿ ਮੈਂ ਤਾਂ ਯਾਰ ਹੈਰਾਨ ਰਹਿ ਗਿਆ ਉਹਨਾਂ ਦੀ ਪ੍ਰਿਪਰੇਸ਼ਨ ਤੋਂ ਵੀ, ਤੇ ਬਹੁਤ ਚਾਈਨੀਜ਼ ਦੇ ਵਿੱਚ ਬਹੁਤ ਹੈ ਇਹਨਾਂ ਕੋਲ। ਸਰ, क्या क्या है इसमें?
ये सर अपना चाइनीज़ प्लाटर है सर।
हाँ, ये noodle.
ये नूडल हो गया। Noodle, yes sir.
Okay.
ये चीज चिल्ली हो गया sir.
Cheese chilli.
Yes sir.
Okay.
और ये वेज चटोरी हो गया सर।
कौन सा?
वेज चटोरी है।
वेज चटोरी।
Yes sir.
ये वेज की आइटम्स है इसमें?
जी सर, सारी वेज की आइटम ही है सर।
ਓਕੇ।
और ये अपने
ਹੁੰਦੇ ਨੇ ਨਾ ਵੀ ਸੌਸੇਜ ਦੇ ਵਿੱਚ ਬਣਾਤੇ ਨੂਡਲਸ, ਉਹ ਨਹੀਂ ਹੈਗੇ ਇਹ। ਮੈਂ ਫਸਟ ਟਾਈਮ ਸੰਗਰੂਰ ਦੇ ਵਿੱਚ ਅਜਿਹਾ ਚਾਈਨੀਜ਼ ਖਾਧਾ। ਮੈਂ ਸੱਚ ਦੱਸ ਰਿਹਾ ਤੁਹਾਨੂੰ, ਇਸ ਤੋਂ ਪਹਿਲਾਂ ਮੈਂ ਕਿਤੇ ਹੋਰ ਨਹੀਂ ਦੇਖਿਆ। ਬਹੁਤ ਥਾਵਾਂ ਤੇ ਟਰਾਈ ਕੀਤਾ ਚਾਈਨੀਜ਼, ਬਟ ਇੰਨੀ ਵੈਰਾਈਟੀ ਤੇ ਇੰਨੇ ਵਧੀਆ ਟੇਸਟ ਨਾਲ। ਹੁਣ ਟੇਸਟ ਕਰਦੇ ਹਾਂ ਜੀ ਇਹਨਾਂ ਦੇ ਫਰਾਈਡ ਰਾਈਸ। ਬਹੁਤ ਟੇਸਟੀ ਨੇ। ਹਲਕੇ ਜਿਹੇ ਜਿਵੇਂ ਨਾ ਫਰਾਈਡ ਰਾਈਸ, ਕਿਉਂਕਿ ਦੇਖੋ ਮੈਨੂੰ ਤਾਂ ਐਂ ਲੱਗ ਰਿਹਾ ਸੀ ਇਹਨਾਂ ਦੇ ਲੁੱਕ ਨਾਲ ਵੀ ਇਹ ਫਰਾਈਡ ਰਾਈਸ ਹੈ ਵੀ ਜਾਂ ਨਹੀਂ, ਬਟ ਕਲਰ ਨਹੀਂ ਕੋਈ ਯੂਜ਼ ਕਰ ਰਹੇ दोस्तों। तो आपने जो चाइनीज़ मेरे को खिलाया ना, बड़ा टेस्टी था।
Thank you.
अभी मेरे पास आया है, ये क्या है सर?
फैमिली प्लाटर है सर।
ये फैमिली प्लेटर है।
हाँ।
तो इसमें क्या क्या आइटम्स हैं?
ये मुल्तानी पनीर टिक्का है सर, ये जो स्टफ है।
ओके, ये।
हाँ।
ठीक है। अच्छा, ये तंदूर का है?
हाँ, तंदूर की है सर।
ओके।
हाँ।
और ये सर?
हाँ।
ਠੀਕ ਹੈ, ਫਿਰ ਇਹਨੂੰ ਉਵੇਂ ਹੀ ਖਾਵਾਂਗੇ ਜਿਵੇਂ ਇਹਨਾਂ ਨੇ ਬਣਾਇਆ ਇਹ ਐਵੇਂ। ਇਹਦਾ ਟੇਸਟ ਤੁਹਾਡੇ ਤੱਕ ਪਹਿਲਾਂ ਬਿਨਾਂ ਕਿਸੇ ਚਟਨੀ ਤੋਂ ਕਰਵਾਉਂਦੇ ਆ।
बहुत ही अच्छा है सर।
Thank you.
हल्के स्पाइसीज हैं और
ये इसलिए फैमिली प्लाटर बना गया सर।
हाँ, अच्छा, रोटी।
हाँ,
तो इसके साथ ये ट्राई करते हैं सर। देखो जी, क्रिएटिविटी शेफ़ साहब ਦੀ। इसको ऐसे खाना है ना?
हाँ, वैसे लोग ऐसे भी खा लेते हैं उसको सिंगल में।
ਮੈਂ ਐਵੇਂ ਖਾ ਲੈਨਾ।
<laughs>
आपने यहाँ भी मिस्सी भी दे दी और स्नैक्स का काम भी कर दिया, खाने का भी कर दिया है। पनीर होता है, साथ में थोड़ा सा मशरूम हो गया, है ना?
हाँ जी। हाँ जी, हाँ जी।
तो ये सारा मतलब
अलग शो का जो भी आता है ना, जैसे कि बोला कि हम मिक्स में सारे कुछ खा लें, तो मैंने इसलिए फैमिली प्लाटर इसको कर, क्योंकि पनीर टिक्का हर कहीं पर मिल जाता है, मशरूम हर कहीं पर मिल जाता है सर। तो मैंने कहा जैसे अलग थोड़ा हटके बना के रखें इसको।
देखो चीज़।
क्या? हाँ, एक पनीर खिलाएंगे, एक दाल खिलाएंगे आपको।
हाँ, बढ़िया। ये दो आइटम्स होगी और एक थोड़ी सी आपकी ये ऐसी क्रिएटिविटी वाली रोटी।
ठीक है सर।
ਸੋ ਡਿਨਰ ਮੇਰਾ ਆ ਚੁੱਕਿਆ ਦੋਸਤੋ, ਤੇ ਡਿਨਰ ਦੇ ਵਿੱਚ ਮੇਰੇ ਕੋਲ ਆਇਆ ਪਨੀਰ ਪਸੰਦਾ, ਮੇਰੇ ਕੋਲ ਆਇਆ ਦਾਲ ਤੜਕਾ ਤੇ ਟ੍ਰੋਪੀਕਲ ਸੈਲਡ, ਤੇ ਇਹਦੇ ਨਾਲ ਹੀ ਕੁਝ ਬ੍ਰੈਡਸ ਜਿਹਦੇ ਵਿੱਚ ਨਾਨ ਹੈ ਤੇ ਮਿੱਸੀ ਰੋਟੀ ਹੈ ਆਪਣੀ। ਸੋ ਮੈਂ ਮਿੱਸੀ ਰੋਟੀ ਪਸੰਦ ਕਰਦਾ ਤੇ ਫਿਰ ਇਹਨਾਂ ਦੇ ਫੂਡ ਦੀ ਵੀ ਤੁਹਾਨੂੰ ਟੇਸਟਿੰਗ ਕਰਵਾਨਾ। ਪਨੀਰ ਗਰਮ ਹੈ ਥੋੜ੍ਹੀ, ਬਹੁਤ ਸਵਾਦ ਹੈ ਜੀ। ਟ੍ਰੋਪੀਕਲ ਸੈਲਡ ਟਰਾਈ ਕਰਵਾਨੇ ਆ ਜੀ ਪਨੀਰ ਪਸੰਦਾ। ਮੈਂ ਪਨੀਰ ਨੂੰ ਇੱਥੇ ਹੀ ਰੱਖਦਾ। ਗ੍ਰੇਵੀ ਬਹੁਤ ਵਧੀਆ ਜੀ, ਬਿਨਾਂ ਬ੍ਰੈਡ ਤੋਂ ਦਾਲ ਤੜਕਾ। ਖਾਣਾ ਖਾ ਕੇ ਮੇਰੀ ਆਤਮਾ ਤਾਂ ਤ੍ਰਿਪਤ ਹੋ ਗਈ, ਕਿਉਂਕਿ ਇੰਨਾ ਕੁਝ ਖਵਾਇਆ ਇਹਨਾਂ ਨੇ ਤੇ ਸਾਰਾ ਕੁਝ ਹੀ ਬਹੁਤ ਵਧੀਆ ਸੀ, ਟੇਸਟੀ ਸੀ, ਲਾਈਟ ਸੀ। ਤੁਸੀਂ ਦੇਖਿਆ ਨਾ ਮੈਂ ਕਿੰਨਾ ਖਾਧਾ। ਇਸ ਵੀਡੀਓ ਤੋਂ ਬਾਅਦ ਜਲਦੀ ਤੋਂ ਜਲਦੀ ਮੋਤੀ ਮਹਿਲ ਆਉਣਾ ਹੈ, ਨਾਨਕਿਆਣਾ ਰੋਡ ਹੈ। ਮੈਨੂੰ ਇੱਥੇ ਦਾ ਖਾਣਾ, ਇੱਥੇ ਦਾ ਸਟਾਫ ਬੜਾ ਫਰੈਂਡਲੀ ਸਟਾਫ ਹੈ। IPL ਵੀ ਚੱਲ ਰਹੇ ਨੇ, IPL ਨੀਚੇ ਬਾਰ ਦੇ ਵਿੱਚ ਬੜਾ ਵਧੀਆ ਮਜ਼ਾ ਆਉਂਦਾ ਹੈਗਾ। ਇਜਾਜ਼ਤ ਦਿਓ ਜੀ, ਅਗਲੀ ਵੀਡੀਓ ਦੇ ਵਿੱਚ ਕੋਈ ਅਜਿਹਾ ਹੀ ਸੰਗਰੂਰ ਦਾ ਸਵਾਦ ਫੇਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਪੀਸ ਆਊਟ।